ਜੇਕਰ ਨਵਜੋਤ ਸਿੰਘ ਸਿੱਧੂ ਨੇ ਮੁੱਖ ਮੰਤਰੀ ਦਾ ਚਿਹਰਾ ਬਣਨਾ ਹੈ ਤਾਂ 500 ਕਰੋੜ ਦੇਣਾ ਪਊਗਾ। ਨਵਜੋਤ ਕੌਰ ਸਿੱਧੂ ਨੇ ਪਾਰਟੀ ਵਿੱਚ ਚੱਲ ਰਹੀ ਇੰਟਰਨਲ ਪਾਵਰ ਗੇਮ ਨੂੰ ਸਿੱਧਾ ਚੈਲੰਜ ਦਿੱਤਾ। ਸਾਰਾ ਦਿਨ ਇੰਤਜ਼ਾਰ ਕਰਨ ਮਗਰੋਂ ਦੇਰ ਸ਼ਾਮ ਨੂੰ ਬਿਨਾਂ ਮਿਲੇ ਵਾਪਿਸ ਚਲੇ ਜਾਣਾ ਇਸ ਕਿਸ ਚੀਜ਼ ਦਾ ਇਸ਼ਾਰਾ ਹੈ? ਇੱਥੇ ਸਮਝਣ ਦੀ ਲੋੜ ਹੈ ਕਿ ਸਿੱਧੂ ਹੁਣ ਕਾਂਗਰਸ ਹਾਈ ਕਮਾਂਡ ਦੀ ਫੇਵਰਟ ਲਿਸਟ ਤੋਂ ਬਾਹਰ ਨੇ। ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਨਾਲ ਮਿਲ ਕੇ ਆਪਣਾ ਪੁਆਇੰਟ ਆਫ View ਦੱਸਣਾ ਚਾਹੁੰਦੇ ਸਨ। ਕੀ ਸਿੱਧੂ ਦੇ ਓਪੀਨੀਅਨ ਦੀ ਹੁਣ ਕੋਈ ਵੈਲਿਊ ਨਹੀਂ? ਕੀ ਨਵਜੋਤ ਸਿੰਘ ਸਿੱਧੂ ਕਿਸੇ ਹੋਰ ਰੀਜਨਲ ਫਰੰਟ ਜਾਂ ਇੰਡੀਪੈਂਡੈਂਟ ਪੋਲੀਟੀਕਲ ਪਲੇਟਫਾਰਮ ਨਾਲ ਜੁੜ ਸਕਦੇ ਨੇ? ਹਾਲਾਂਕਿ ਇਹਦੀ ਸੰਭਾਵਨਾ ਘੱਟ ਨੇ, ਪਰ ਵਰਸਟ ਕੇਸ ਆਪਾਂ ਇਹ ਮੰਨ ਕੇ ਚੱਲੀਏ ਕਿ ਸਿੱਧੂ ਪੋਲਿਟਿਕਸ ਤੋਂ ਫਰਸਟ੍ਰੇਸ਼ਨ ਨਾਲ ਨਾਤਾ ਵੀ ਤੋੜ ਸਕਦੇ। ਇਹ ਗੱਲ ਸਮਝਣੀ ਪਊਗੀ ਕਾਂਗਰਸ ਨੂੰ। ਸਿੱਧੂ ਕਪਲ ਅਤੇ ਇੰਟਰਨਲ ਵਾਰ ਦਾ ਇਹ ਡੀਪ ਵਿਸ਼ਲੇਸ਼ਣ ਸਾਡੇ ਸਾਹਮਣੇ ਪੰਜਾਬ ਕਾਂਗਰਸ ਦੀ ਰੀਅਲ ਸਿਚੁਏਸ਼ਨ ਰੱਖਦਾ ਹੈ। ਸਤਿ ਸ਼੍ਰੀ ਅਕਾਲ, ਮੈਂ Raminder Singh, ਤੁਸੀਂ ਦੇਖ ਰਹੇ ਹੋ Punjab News Scoop. ਅੱਜ ਅਸੀਂ ਗੱਲ ਕਰਾਂਗੇ ਪੰਜਾਬ ਕਾਂਗਰਸ ਦੀ ਵਰਤਮਾਨ ਸਿਆਸਤ ਬਾਰੇ, ਮੈਡਮ ਨਵਜੋਤ ਕੌਰ ਸਿੱਧੂ ਦੀ ਕੰਟਰੋਵਰਸੀ ਅਤੇ ਨਵਜੋਤ ਸਿੰਘ ਸਿੱਧੂ ਦਾ ਕਾਂਗਰਸ 'ਚ ਪੋਸੀਬਲ ਕਮਬੈਕ ਤੇ 2027 ਦੀਆਂ ਚੋਣਾਂ ਤੱਕ ਪੰਜਾਬ ਕਾਂਗਰਸ ਦਾ ਫਿਊਚਰ, ਇਸ ਦੀ ਤਸਵੀਰ ਕੀ ਹੋ ਸਕਦੀ ਹੈ। 7 ਦਸੰਬਰ ਨੂੰ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਦੀ ਅੰਦਰੂਨੀ ਰਾਜਨੀਤੀ ਤੇ ਤਿੱਖਾ ਹਮਲਾ ਕੀਤਾ ਸੀ। ਉਹਨਾਂ ਦਾਅਵਾ ਕੀਤਾ ਕਿ ਪੰਜਾਬ ਵਿੱਚ ਚੀਫ ਮਿਨਿਸਟਰ ਬਣਨ ਲਈ 500 ਕਰੋੜ ਦਾ ਸੂਟਕੇਸ ਚਾਹੀਦਾ ਹੈ। ਉਹਨਾਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਵਿੱਚ ਵਾਪਿਸ ਆਉਣਗੇ, ਪਰ ਉਹਨਾਂ ਕੋਲ ਇੰਨੇ ਪੈਸੇ ਨਹੀਂ ਨੇ। ਜੇਕਰ ਨਵਜੋਤ ਸਿੰਘ ਸਿੱਧੂ ਨੇ ਮੁੱਖ ਮੰਤਰੀ ਦਾ ਚਿਹਰਾ ਬਣਨਾ ਹੈ ਤਾਂ 500 ਕਰੋੜ ਦੇਣਾ ਪਊਗਾ। ਮੈਡਮ ਸਿੱਧੂ ਦਾ ਇਹ ਬਿਆਨ ਧਮਾਕੇ ਵਾਂਗ ਫੈਲ ਗਿਆ। ਕਾਂਗਰਸ ਨੇ ਤੁਰੰਤ ਐਕਸ਼ਨ ਲਿਆ ਅਤੇ ਨਵਜੋਤ ਕੌਰ ਸਿੱਧੂ ਨੂੰ ਪ੍ਰਾਇਮਰੀ ਮੈਂਬਰਸ਼ਿਪ ਤੋਂ ਸਸਪੈਂਡ ਕਰ ਦਿੱਤਾ। ਇਸ ਘਟਨਾ ਤੋਂ ਦੋ ਗੱਲਾਂ ਸਾਫ਼ ਹੁੰਦੀਆਂ ਨੇ। ਪਹਿਲੀ ਇਹ ਹੈ ਕਿ ਕਾਂਗਰਸ ਹਾਈ ਕਮਾਂਡ ਹੁਣ ਪੰਜਾਬ ਯੂਨਿਟ ਵਿੱਚ ਡਿਸਿਪਲਿਨ ਇਨਫੋਰਸ ਕਰਨਾ ਚਾਹੁੰਦੀ ਹੈ ਤੇ ਦੂਸਰੀ, ਨਵਜੋਤ ਕੌਰ ਸਿੱਧੂ ਨੇ ਪਾਰਟੀ ਵਿੱਚ ਚੱਲ ਰਹੀ ਇੰਟਰਨਲ ਪਾਵਰ ਗੇਮ ਨੂੰ ਸਿੱਧਾ ਚੈਲੰਜ ਦਿੱਤਾ। ਸਸਪੈਂਡ ਹੋਣ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੇ ਪਾਰਟੀ ਲੀਡਰਸ਼ਿਪ ਨੂੰ ਸਿੱਧੇ ਤੌਰ ਤੇ ਕਰਪਟ ਤੱਕ ਕਹਿ ਦਿੱਤਾ। ਇਸ ਬਿਆਨ ਦੇ ਨਾਲ ਹੀ ਕਾਂਗਰਸ ਦੀਆਂ ਇੰਟਰਨਲ ਟੈਂਸ਼ਨਸ ਨੂੰ ਪੰਜਾਬ ਦੇ ਲੋਕਾਂ ਸਾਹਮਣੇ ਸ਼ਰੇਆਮ ਕਰ ਦਿੱਤਾ। ਪੰਜਾਬ ਕਾਂਗਰਸ ਕਈ ਸਾਲਾਂ ਤੋਂ ਫੈਕਸ਼ਨਲਿਜ਼ਮ ਦਾ ਸ਼ਿਕਾਰ ਹੈ, ਜਿਸ ਦਾ ਮਤਲਬ ਪੰਜਾਬ ਕਾਂਗਰਸ 'ਚ ਕਈ ਧੜੇ ਬਣੇ ਨੇ। ਮੈਡਮ ਸਿੱਧੂ ਦੇ ਇਸ ਬਿਆਨ ਨੇ ਉਸ ਟਕਰਾਅ ਨੂੰ ਬਿਲਕੁਲ ਸਾਹਮਣੇ ਖੜ੍ਹਾ ਕਰ ਦਿੱਤਾ। ਹੁਣ ਇਸ ਨੂੰ ਸੌਖੇ ਤਰੀਕੇ ਨਾਲ ਸਮਝ ਸਕਦੇ ਹਾਂ ਕਿ ਕਾਂਗਰਸ ਅੰਦਰ ਤਿੰਨ ਤਬਕੇ ਮੰਨੇ ਜਾਂਦੇ ਹਨ। ਪਹਿਲਾ ਵੜਿੰਗ, ਜੋ ਪ੍ਰੈਜ਼ੈਂਟ ਲੀਡਰਸ਼ਿਪ ਆ। ਦੂਜਾ ਓਲਡ ਗਾਰਡ, ਸੁਨੀਲ ਜਾਖੜ ਦਾ ਵੋਟ ਬੈਂਕ, ਜੋ ਹੁਣ ਬੀਜੇਪੀ 'ਚ ਸ਼ਿਫਟ ਹੋ ਗਿਆ ਨੇ। ਤੀਜਾ ਸਿੱਧੂ ਦੀ ਸਿਆਸਤ ਨੂੰ ਚਾਹਣ ਵਾਲਾ ਲੋਇਲਿਸਟ ਗਰੁੱਪ, ਉਹ ਅੱਜ ਵੀ ਸਿੱਧੂ ਨਾਲ ਮੰਨਿਆ ਜਾਂਦਾ ਹੈ, ਭਾਵੇਂ ਨਵਜੋਤ ਸਿੰਘ ਸਿੱਧੂ ਕਾਂਗਰਸ ਦੀ ਸਰਗਰਮ ਸਿਆਸਤ ਵਿੱਚ ਹਿੱਸਾ ਨਹੀਂ ਲੈ ਰਹੇ। ਦੂਜਾ ਇਹ ਹੈ ਕਿ ਪੰਜਾਬ ਕਾਂਗਰਸ ਹਮੇਸ਼ਾ ਲੀਡਰਸ਼ਿਪ ਕਨਫਲਿਕਟ ਨਾਲ ਜੂਝਦੀ ਆਈ ਹੈ। ਜਿਵੇਂ ਉਦਾਹਰਨ ਵਜੋਂ ਸਮਝਦੇ ਹਾਂ, ਸਿੱਧੂ ਵਰਸਸ ਚੰਨੀ, ਵੜਿੰਗ ਵਰਸਸ ਸਿੱਧੂ। ਹੁਣ ਮਸਲਾ ਇਹ ਹੈ, ਹੁਣ ਨਵਜੋਤ ਕੌਰ ਵਰਸਸ ਸਟੇਟ ਲੀਡਰਸ਼ਿਪ ਹੋ ਗਿਆ ਹੈ। ਇਹ ਕਨਫਲਿਕਟਸ ਹਾਈ ਕਮਾਂਡ ਦੇ ਡਿਸੀਜਨ ਨੂੰ ਵੀ ਡਿਵਾਈਡ ਕਰਦਾ ਹੈ। ਇਸ ਵਾਰ ਸਮੱਸਿਆ ਇਹ ਹੈ ਕਿ ਕਾਂਗਰਸ ਹਾਈ ਕਮਾਂਡ ਦੋ ਗਰੁੱਪ ਵਿੱਚ ਫਸ ਗਿਆ ਹੈ, ਜੋ ਪਹਿਲੀ ਵਾਰ ਹੋਇਆ ਹੈ। ਪਹਿਲੀ ਸਮੱਸਿਆ ਹੈ ਕਿ ਜੋ discipline organisational line and second charismatic mass leaders, ਕਿਉਂਕਿ ਮੈਡਮ ਨਵਜੋਤ ਕੌਰ ਸਿੱਧੂ ਦਾ 500 ਕਰੋੜ ਵਾਲਾ ਬਿਆਨ ਸਿਰਫ ਬਿਆਨ ਨਹੀਂ ਸੀ। ਇਹ ਕਾਂਗਰਸ ਦੇ ticket distribution, fund collection, internal favouritism ਅਤੇ ਸੀਐਮ ਫੇਸ ਪੋਲਿਟਿਕਸ ਦਾ ਪਰਦਾਫਾਸ਼ ਸੀ, ਜਿਸ ਨੂੰ ਸਮਝਣ ਦੀ ਲੋੜ ਹੈ, ਕਿਉਂਕਿ ਹੁਣ ਅੱਗੋਂ ਇਹ ਸਵਾਲ ਹੈ ਕਿ ਸਿੱਧੂ ਜੋੜੇ ਦਾ ਫਿਊਚਰ ਕੀ ਹੋਵੇਗਾ। 10 ਦਸੰਬਰ ਨੂੰ ਨਵਜੋਤ ਸਿੰਘ ਸਿੱਧੂ ਕਾਂਗਰਸ ਹਾਈ ਕਮਾਂਡ ਨੂੰ ਮਿਲਣ ਲਈ ਦਿੱਲੀ ਗਏ, ਪਰ ਇੰਟਰਨਲ ਸੋਰਸਸ ਮੁਤਾਬਕ ਕਿਹਾ ਜਾਂਦਾ ਹੈ ਕਿ ਕਿਸੇ ਸੀਨੀਅਰ ਲੀਡਰ ਨੇ ਉਹਨਾਂ ਨਾਲ ਮੁਲਾਕਾਤ ਨਹੀਂ ਕੀਤੀ ਅਤੇ ਉਹ ਉੱਥੋਂ ਹੀ ਉਹ ਬੇਰੰਗ ਮੁੰਬਈ ਵੱਲ ਚਲੇ ਗਏ। ਸਾਰਾ ਦਿਨ ਇੰਤਜ਼ਾਰ ਕਰਨ ਮਗਰੋਂ ਦੇਰ ਸ਼ਾਮ ਨੂੰ ਬਿਨਾਂ ਮਿਲੇ ਵਾਪਿਸ ਚਲੇ ਜਾਣਾ ਇਸ ਕਿਸ ਚੀਜ਼ ਦਾ ਇਸ਼ਾਰਾ ਹੈ? ਇੱਥੇ ਸਮਝਣ ਦੀ ਲੋੜ ਹੈ ਕਿ ਸਿੱਧੂ ਹੁਣ ਕਾਂਗਰਸ ਹਾਈ ਕਮਾਂਡ ਦੀ ਫੇਵਰਟ ਲਿਸਟ ਤੋਂ ਬਾਹਰ ਨੇ, ਜੇ ਬਾਹਰ ਨੇ, ਜਾਂ ਕਾਂਗਰਸ ਇਸ ਇਸ਼ੂ ਨੂੰ ਕੋਈ ਇੰਪੋਰਟੈਂਸ, ਤਵੱਜੋ ਨਹੀਂ ਦੇ ਰਹੀ। ਇਹਨਾਂ ਦੇ ਕਈ ਅਲੱਗ-ਅਲੱਗ ਮੁਲਾਂਕਣ ਨੇ। ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਨਾਲ ਮਿਲ ਕੇ ਆਪਣਾ ਪੁਆਇੰਟ ਆਫ ਵਿਊ ਦੱਸਣਾ ਚਾਹੁੰਦੇ ਸਨ ਕਿ ਸਿੱਧੂ ਦੇ ਓਪੀਨੀਅਨ ਦੀ ਹੁਣ ਕੋਈ ਵੈਲਿਊ ਨਹੀਂ। ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਦਾ ਸਟਾਰ ਕੰਪੇਨਰ ਹੈ। ਸਿੱਧੂ ਜੋੜਾ ਇਹ ਦਾਅਵਾ ਭਰਦਾ ਹੈ ਕਿ ਦੋਵੇਂ ਭ੍ਰਿਸ਼ਟਾਚਾਰ ਦੇ ਖਿਲਾਫ ਸਖਤ ਰੁਖ ਰੱਖਦੇ ਹਨ ਅਤੇ ਇਮਾਨਦਾਰੀ ਨਾਲ ਪੰਜਾਬ ਵਾਸੀਆਂ ਦੀ ਸੇਵਾ ਕਰ ਰਹੇ ਨੇ। ਇਹਨਾਂ ਦੀ ਸੋਚ ਸਿਰਫ ਪੰਜਾਬ ਪੱਖੀ ਅਤੇ ਪਰਿਵਾਰਵਾਦ ਦੇ ਵਿਰੁੱਧ ਹੈ।
ਹੁਣ ਨਵਜੋਤ ਸਿੰਘ ਸਿੱਧੂ ਦੇ ਰਾਜਨੀਤੀ ਜੀਵਨ ਤੇ ਸੰਖੇਪ ਚ ਝਾਤੀ ਮਾਰ ਲਈਏ। ਨਵਜੋਤ ਸਿੰਘ ਸਿੱਧੂ ਹਮੇਸ਼ਾ ਪੰਜਾਬ ਪੋਲਿਟਿਕਸ ਵਿੱਚ ਇੱਕ ਅਨਪ੍ਰੈਡਿਕਟੇਬਲ, ਐਨਰਜੈਟਿਕ ਅਤੇ ਮਾਸ ਕਨੈਕਟ ਵਾਲਾ ਚਿਹਰਾ ਰਿਹਾ ਹੈ। ਆਪਾਂ ਇਹ ਨਾ ਭੁੱਲੀਏ, ਸਿੱਧੂ ਦਾ ਪੰਜਾਬ ਵਿੱਚ ਫੈਨ ਪੇਜ ਅੱਜ ਵੀ ਬੇਹੱਦ ਮਜ਼ਬੂਤ ਹੈ। ਉਹਨਾਂ ਦੀ ਸੋਸ਼ਲ ਪ੍ਰੈਜ਼ੈਂਸ ਕਾਫੀ ਐਕਟਿਵ ਹੈ। ਅਜੇ ਵੀ ਜਦੋਂ ਸਿੱਧੂ ਸਪੀਚ ਤੇ ਬੋਲਦੇ ਹਨ ਤਾਂ ਕਰਾਊਡ ਨੂੰ ਅਟਰੈਕਟ ਕਰਦੇ ਨੇ। ਪਰ ਗੱਲ ਇੱਥੇ ਮੁੱਕਦੀ ਨਹੀਂ, ਉਹਨਾਂ ਨਾਲ ਕੁਝ ਰੁਕਾਵਟਾਂ ਉਹਨਾਂ ਦੇ ਰਸਤੇ ਵਿੱਚ ਹਨ। ਪਹਿਲੀ ਇਹ ਹੈ ਕਿ ਕਾਂਗਰਸ ਲੀਡਰਸ਼ਿਪ ਨੂੰ ਸਿੱਧੂ ਤੇ ਟਰਸਟ ਨਹੀਂ ਹੈ, ਕਿਉਂਕਿ ਸਿੱਧੂ ਹਾਈ ਕਮਾਂਡ ਨੂੰ ਬਾਈਪਾਸ ਕਰਦੇ ਰਹਿੰਦੇ ਹਨ ਅਤੇ ਹਾਈ ਕਮਾਂਡ ਨੂੰ ਬਾਈਪਾਸ ਕਰਨ ਵਾਲੇ ਲੀਡਰ ਪਸੰਦ ਨਹੀਂ। ਇਹਦੀਆਂ ਉਦਾਹਰਨਾਂ ਬਹੁਤ ਸਾਰੀਆਂ ਦੇਸ਼ 'ਚ ਮਿਲਦੀਆਂ ਹਨ। ਤੀਜਾ ਪੁਆਇੰਟ ਹੈ ਕਿ ਕੇਸਿਸ ਐਂਡ ਕੰਟਰੋਵਰਸੀਜ਼ ਨੇ ਵੀ ਸਿੱਧੂ ਦੀ ਕ੍ਰੈਡੀਬਿਲਟੀ ਨੂੰ ਹਿੱਟ ਕੀਤਾ। ਹੁਣ ਇੱਥੇ ਗੱਲ ਸਮਝਣ ਦੀ ਹੈ ਕਿ ਨਵਜੋਤ ਸਿੰਘ ਸਿੱਧੂ ਅਤੇ ਕਾਂਗਰਸ ਦੀ ਸਥਿਤੀ ਲਈ ਪੋਸੀਬਲ ਸਿਨੈਰੀਓ ਕੀ ਹੋ ਸਕਦਾ ਹੈ। ਪੋਸੀਬਲ ਸਿਨੈਰੀਓ ਇਹ ਹੋ ਸਕਦਾ ਹੈ ਕਿ ਹਾਈ ਕਮਾਂਡ ਸਿੱਧੂ ਨੂੰ ਪੰਜਾਬ ਦਾ ਕੰਪੇਨਰ ਬਣਾਏ ਜਾਂ ਪੰਜਾਬ ਦਾ ਮੁੱਖ ਮੰਤਰੀ ਚਿਹਰਾ ਐਲਾਨੇ। ਨਵਜੋਤ ਕੌਰ ਸਿੱਧੂ ਦੀ ਘਰ ਵਾਪਸੀ ਕਰਕੇ ਪਾਰਟੀ ਵਿੱਚ ਮੁੜ ਸੈੱਟ ਹੋਣ। ਪੋਸੀਬਲ ਇਹ ਵੀ ਹੋ ਸਕਦਾ ਹੈ ਕਿ ਨਵਜੋਤ ਸਿੰਘ ਸਿੱਧੂ ਕਿਸੇ ਹੋਰ ਰੀਜਨਲ ਫਰੰਟ ਜਾਂ ਇੰਡੀਪੈਂਡੈਂਟ ਪੋਲੀਟੀਕਲ ਪਲੇਟਫਾਰਮ ਨਾਲ ਜੁੜ ਸਕਦੇ ਨੇ। ਹਾਲਾਂਕਿ ਇਹਦੀ ਸੰਭਾਵਨਾ ਘੱਟ ਨੇ, ਪਰ ਵਰਸਟ ਕੇਸ ਆਪਾਂ ਇਹ ਮੰਨ ਕੇ ਚੱਲੀਏ ਕਿ ਸਿੱਧੂ ਪੋਲਿਟਿਕਸ ਤੋਂ ਫਰਸਟ੍ਰੇਸ਼ਨ ਨਾਲ ਨਾਤਾ ਵੀ ਤੋੜ ਸਕਦੇ ਨੇ। ਪਰ ਜਿਵੇਂ ਦਾ ਸਿੱਧੂ ਦਾ ਸੁਭਾਅ ਹੈ, ਸਿੱਧੂ ਪੋਲਿਟਿਕਸ ਤਿਆਗਣ ਵਾਲੇ ਨਹੀਂ ਲੱਗਦੇ। ਇਹ ਵੀ ਮੰਨ ਸਕਦੇ ਹਾਂ ਕਿ ਉਹ ਟੈਕਟੀਕਲ ਸਾਇਲੈਂਸ ਵਿੱਚ ਨੇ, ਜੋ ਦੇਖ ਸਭ ਰਹੇ ਨੇ ਪਰ ਰਿਐਕਟ ਨਹੀਂ ਕਰ ਰਹੇ। ਇਸ ਦਾ ਮਤਲਬ ਖੇਡ ਵੱਡੀ ਅਜੇ ਬਾਕੀ ਹੈ। ਦੂਜੇ ਪਾਸੇ ਪੰਜਾਬ ਕਾਂਗਰਸ ਦੀ ਗੱਲ ਕਰਦੇ ਹਾਂ। ਪੰਜਾਬ ਕਾਂਗਰਸ ਇੱਕ ਕ੍ਰਾਸ ਰੋਡ ਤੇ ਖੜ੍ਹੀ ਹੈ। ਇਸ ਨੂੰ ਹੋਰ ਸ਼ਬਦਾਂ ਵਿੱਚ ਸਮਝਦੇ ਹਾਂ ਕਿ ਕਾਂਗਰਸ ਕੋਲ ਆਰਗੇਨਾਈਜੇਸ਼ਨ ਸਟਰੋਂਗ ਆ, ਪਰ ਉਹਨਾਂ ਦੇ ਜਿਹੜੇ ਫੇਸਿਸ, ਚਿਹਰੇ ਨੇ, ਉਹ ਵੀਕ ਨੇ। ਕਹਿਣ ਦਾ ਭਾਵ ਇਹ ਹੈ ਕਿ ਉਹ ਸਟਰਕਚਰ ਮੌਜੂਦ ਆ, ਪਰ ਸੀਐਮ ਫੇਸ ਸਪਸ਼ਟ ਨਹੀਂ ਹੈ। ਸੋ ਇੱਥੋਂ ਇਹ ਗੱਲ ਢੁੱਕਦੀ ਹੈ ਕਿ Sidhu is the only mass connected asset left to the Congress, ਪਰ ਉਹਦੇ ਨਾਲ ਕਨਫਲਿਕਟ ਚੱਲ ਰਿਹਾ ਹੈ। ਉਧਰੋਂ ਮੌਜੂਦਾ ਸਰਕਾਰ ਆਪ ਦਾ ਬੇਸ ਸਟਿਲ ਸਟਰੋਂਗ ਆ। ਪੰਜਾਬ ਵਿੱਚ ਆਪ ਦੀ ਗਰਾਊਂਡ ਪੈਨੇਟ੍ਰੇਸ਼ਨ ਬਹੁਤ ਡੀਪ ਹੈ। ਇਹ ਵੀ ਇੱਕ ਪੱਖ ਹੈ। ਜੋ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਦਾ ਜੋ ਡਿਸੀਜਨ ਹੈ, ਉਹ ਹਾਈ ਕਮਾਂਡ ਤੇ ਡਿਪੈਂਡ ਕਰਦਾ ਹੈ, ਕਿਉਂਕਿ ਪੰਜਾਬ 'ਚ ਕੋਈ ਵੀ ਕਾਂਗਰਸ ਨਾਲ ਸੰਬੰਧਿਤ ਘਟਨਾ ਹੋ ਜਾਏ ਤਾਂ ਉਹ ਹਾਈ ਕਮਾਂਡ ਦਿੱਲੀ ਚੱਲ ਜਾਂਦੇ ਹਨ। ਇੱਕ ਪੁਆਇੰਟ ਆਪਾਂ ਇਹ ਵੀ ਮੰਨ ਕੇ ਚੱਲੀਏ ਕਿ ਜੋ ਪੰਜਾਬ ਦਾ ਯੂਥ ਹੈ, ਉਹ ਕਾਂਗਰਸ ਨਾਲ ਉਹਨਾਂ ਦਾ ਕਨੈਕਸ਼ਨ ਉਹ ਮਿਸਿੰਗ ਆ ਰਿਹਾ ਹੈ। ਇਹਦੇ ਕਈ ਕਾਰਨ ਹੋ ਸਕਦੇ ਨੇ।
ਪਰ ਕਿਉਂਕਿ ਪੰਜਾਬ ਦੇ 18 ਤੋਂ 35 ਏਜ ਵੋਟਰਸ ਨੂੰ ਜ਼ਿਆਦਾਤਰ ਆਪ ਅਤੇ ਜੋ ਪੰਜਾਬੀ ਐਂਟਰਟੇਨ ਨੇ ਇਨਫਲੂਐਂਸ, ਉਹੀਓ ਹੀ ਇਨਫਲੂਐਂਸ ਕਰ ਰਹੇ ਨੇ। ਮਤਲਬ ਕਿ ਪੰਜਾਬ ਦੀ ਕਾਂਗਰਸ ਵਿੱਚ ਵੱਡੀ ਘਾਟ ਹੈ ਤੇ ਕਾਂਗਰਸ ਦਾ ਡੈਡੀਕੇਟਡ ਯੂਥ ਸਿੰਬਲ ਸਿਰਫ ਨਵਜੋਤ ਸਿੰਘ ਸਿੱਧੂ ਹੋ ਸਕਦਾ ਹੈ। ਹੁਣ ਵੇਖਦੇ ਹਾਂ ਕਿ ਕਾਂਗਰਸ ਲਈ ਪੋਸੀਬਲ ਆਪਸ਼ਨ ਕੀ ਹੋ ਸਕਦੇ ਨੇ। ਫਿਲਹਾਲ ਦੇ ਹਾਲਾਤਾਂ ਮੁਤਾਬਕ ਤਾਂ ਦੋ ਆਪਸ਼ਨ ਨੇ, ਪਹਿਲਾ ਰੀਕਨਸੀਲੀਏਸ਼ਨ ਪਾਥ ਅਤੇ ਦੂਜਾ ਰੈਜ਼ਿਸਟੈਂਸ ਪਾਥ। ਰੀਕਨਸੀਲੀਏਸ਼ਨ ਪਾਥ ਰਾਹੀਂ ਮੈਡਮ ਸਿੱਧੂ ਨੂੰ ਵਾਪਸ ਲਿਆ ਜਾਵੇ, ਯੂਨਾਈਟਿਡ ਸਟੇਟ ਲੀਡਰਸ਼ਿਪ ਬਣਾਈ ਜਾਵੇ, ਸੀਐਮ ਫੇਸ ਕਲੈਰਿਟੀ ਜਲਦੀ ਦਿੱਤੀ ਜਾਵੇ ਤਾਂ ਜੋ ਲੋਕ ਕਾਂਗਰਸ ਨਾਲ ਜੁੜ ਸਕਣ, ਟਿਕਟ ਡਿਸਟ੍ਰੀਬਿਊਸ਼ਨ ਰਿਫਾਰਮ ਕੀਤਾ ਜਾਵੇ, ਤਾਂ ਜਾ ਕੇ ਕਿਤੇ ਕਾਂਗਰਸ 2027 ਵਿੱਚ ਰੀਅਲ ਚੈਲੰਜਰ ਬਣ ਕੇ ਉੱਭਰ ਸਕਦੀ ਹੈ। ਜੇਕਰ ਰੈਜ਼ਿਸਟੈਂਸ ਪਾਥ ਦੀ ਗੱਲ ਕਰਦੇ ਹਾਂ ਤਾਂ ਸਿੱਧੂ ਸਾਈਡਲਾਈਨ ਹੋ ਜਾਣਗੇ। ਇਹਦੇ ਨਾਲ ਇੰਟਰਨਲ ਇਨਫਾਈਟਿੰਗ ਜਾਰੀ ਰਹੇਗੀ, ਲੀਡਰਸ਼ਿਪ ਅਨਸਟੇਬਲ ਹੋ ਜਾਵੇਗੀ, ਜਿਸ ਦਾ ਸਿੱਧਾ ਸਿੱਧਾ ਫਾਇਦਾ ਵਿਰੋਧੀ ਪਾਰਟੀਆਂ ਨੂੰ ਪਹੁੰਚੇਗਾ, ਜਿਵੇਂ ਉਦਾਹਰਨ ਵਜੋਂ 2024 ਦੇ ਇਲੈਕਸ਼ਨ 'ਚ ਹਰਿਆਣਾ 'ਚ ਹੋਇਆ ਸੀ। ਉਹ ਕਾਂਗਰਸ ਨੂੰ ਆਪਣੀ ਪਕੜ ਮਜ਼ਬੂਤ ਕਰਨ ਲਈ ਪੱਬਾਂ ਭਾਰ ਹੋਣਾ ਪਊਗਾ। ਇਸ ਦੇ ਨਾਲ ਕਾਂਗਰਸ 2027 ਵਿੱਚ ਵਾਈਪ ਆਊਟ ਰਿਸਕ ਦੇ ਵੀ ਸੰਭਾਵਨਾ ਜ਼ਿਆਦਾ ਨੇ, ਕਿਉਂਕਿ ਪੰਜਾਬ ਕਾਂਗਰਸ ਦਾ ਫਿਊਚਰ ਸਿੱਧੂ ਅਤੇ ਸਟੇਟ ਲੀਡਰਸ਼ਿਪ ਦੀ ਰੀਕਨਸੀਲੀਏਸ਼ਨ ਤੇ ਟਿਕਿਆ ਹੋਇਆ ਹੈ। ਇਸ ਕ੍ਰਾਈਸਿਸ ਨੇ ਕਾਂਗਰਸ ਨੂੰ ਐਕਸਪੋਜ਼ ਨਹੀਂ ਕੀਤਾ, ਬਲਕਿ ਆਈਡੈਂਟੀਟੀ ਕੁਐਸਚਨ ਤੱਕ ਘੇਰ ਲਿਆ ਹੈ। ਇਹ ਗੱਲ ਸਮਝਣੀ ਪਊਗੀ ਕਾਂਗਰਸ ਨੂੰ। ਸਿੱਧੂ ਕਪਲ ਅਤੇ ਇੰਟਰਨਲ ਵਾਰ ਦਾ ਇਹ ਡੀਪ ਵਿਸ਼ਲੇਸ਼ਣ ਸਾਡੇ ਸਾਹਮਣੇ ਪੰਜਾਬ ਕਾਂਗਰਸ ਦੀ ਰੀਅਲ ਸਿਚੁਏਸ਼ਨ ਰੱਖਦਾ ਹੈ। ਹਾਈ ਕਮਾਂਡ ਨੂੰ ਵੀ ਹੁਣ ਵੇਖਣਾ ਹੋਵੇਗਾ ਕਿ ਸਿੱਧੂ ਵਾਪਸ ਕਾਂਗਰਸ ਦੇ ਸਟਾਰ ਕੰਪੇਨਰ ਬਣ ਸਕਦੇ ਹਨ। ਜੇ ਬਣ ਸਕਦੇ ਹਨ ਤਾਂ ਹਾਈ ਕਮਾਂਡ ਨੇ ਉਹਨਾਂ ਦੀ ਗੱਲ ਕਿਉਂ ਨਹੀਂ ਸੁਣੀ? ਇਹ ਵੱਡੇ ਸਵਾਲ ਨੇ ਜੋ ਆਉਣ ਵਾਲੇ ਸਮੇਂ 'ਚ ਪਤਾ ਲੱਗਣਗੇ। ਜਾਂ ਪੰਜਾਬ ਕਾਂਗਰਸ ਦੀ ਮੂਹਰਲੀ ਲੀਡਰਸ਼ਿਪ, ਸਿਖਰਲੀ ਲੀਡਰਸ਼ਿਪ ਆਪਣੀ ਐਰੋਗੈਂਸ ਨੂੰ ਛੱਡ ਕੇ ਪੰਜਾਬ ਦੇ ਅਸਲ ਮੁੱਦਿਆਂ ਦੀ ਨਬਜ ਫੜੇਗੀ, ਜਾਂ ਸਿਰਫ ਤੇ ਸਿਰਫ ਮੁੱਖ ਮੰਤਰੀਆਂ ਦੇ ਚਿਹਰਿਆਂ ਤੱਕ ਹੀ ਲੋਕਾਂ ਨੂੰ ਆਪਸ ਵਿੱਚ ਕ੍ਰਾਈਸਿਸ ਕਰਾਉਂਦੇ ਰਹੇਗੀ, ਜਾਂ ਕਾਂਗਰਸ ਇਹ ਕ੍ਰਾਈਸਿਸ ਤੋਂ ਨਵੀਂ ਲੀਡਰਸ਼ਿਪ ਦਾ ਜਨਮ ਦੇਵੇਗੀ। ਸਤਿ ਸ਼੍ਰੀ ਅਕਾਲ।